ਜਿਹੜੀ ਬੁਧਨੀ ਹੈਗੀ ਆ, ਉਹਨੇ ਕੋਈ ਇਹ ਨਹੀਂ ਦੇਖਣਾ ਕਿ ਇਹਦੇ 'ਚ ਟਾਰਕ ਕਿੰਨੀ ਆ। ਉਹਨਾਂ ਨੇ ਹਾਰਸ ਪਾਵਰ ਟੈਸਟ ਕਰਨੀ ਆ, ਉਹ ਕਰਨੀ ਆ ਰੇਟਡ RPM ਤੇ, ਉਹ ਘਟ ਜਾਂਦੀ ਆ। ਆਪਾਂ ਕਹਿ ਦਿੰਦੇ ਆ ਵੀ ਯਾਰ, ਟਾਰਕ ਇੰਨੀ ਕਿਉਂ ਵੱਧ ਗਈ, HP ਇੰਨੀ ਕਿਉਂ ਘਟ ਗਈ, ਇਹ ਕੰਪਨੀਆਂ ਕਿਵੇਂ ਖੇਡ ਖੇਡਦੀਆਂ ਨੇ, ਉਹਦੇ ਤੇ ਵੀਡੀਓ ਆ। ਬਹੁਤ ਬੰਦੇ ਪੁੱਛੀ ਜਾਂਦੇ ਨੇ ਵੀ ਬਾਈ, ਪਾਵਰ ਬਹੁਤ ਘੱਟ ਆ, ਟਾਰਕ ਇੰਨੀ ਜ਼ਿਆਦਾ ਵੱਧ ਗਈ, ਉਹਦਾ ਕਾਰਨ ਕੀ ਆ? ਪੈਰਾਮੀਟਰ ਨੇ। ਪਾਵਰ ਅਲੱਗ ਚੀਜ਼ ਆ, ਟਾਰਕ ਅਲੱਗ ਚੀਜ਼ ਆ, ਬੈਕਅਪ ਟਾਰਕ ਅਲੱਗ ਚੀਜ਼ ਆ। ਇਹ ਤਾਂ ਹੁਣ ਆਪਣਾ ਆਪਣਾ ਹਿਸਾਬ ਆ। ਇੱਕ ਨਾ ਬਹੁਤ ਮਤਲਬ ਪ੍ਰਚਲਿਤ ਗੱਲ ਆ, ਹਰੇਕ ਕੰਪਨੀ ਉਹ ਕਹਿੰਦੀ ਆ ਵੀ ਸਾਡਾ ਜਿਹੜਾ ਟਰੈਕਟਰ ਆ, ਇਹ ਪਾਵਰ ਤਾਂ ਹੈਗਾ 50 ਹੀ, ਪਰ ਜ਼ੋਰ 65 ਜਿੰਨਾ ਲਾਉਂਦਾ। ਜਾਂ ਕੰਪਨੀਆਂ ਨੇ ਸਿਸਟਮ ਕੀ ਫੜ ਲਿਆ ਕਿ 50 ਪਾਵਰ 'ਚ ਟਰੈਕਟਰ ਨੂੰ ਪਾਸ ਕਰਾ ਲੈਂਦੀ, ਉਹਨੂੰ ਪਾਸ ਕਿਵੇਂ ਹੋ ਜਾਂਦਾ? ਅਗਲਾ ਕਹਿੰਦਾ ਯਾਰ, ਇੰਨੀ ਹਾਰਸ ਪਾਵਰ ਕਿਵੇਂ ਘੱਟ ਹੋ ਗਈ, ਟਾਰਕ ਇੰਨੀ ਕਿਵੇਂ ਵੱਧ ਗਈ, ਇਹ ਕੀ ਖੇਡ ਆ? ਵੈਸੇ ਤਾਂ ਇਹ ਖੇਡ ਬਹੁਤ ਛੇਤੀ ਬੰਦ ਹੋ ਜਾਣੀ ਆ ਹੁਣ। ਕੰਪਨੀਆਂ ਕਰਦੀਆਂ ਕਿਉਂ ਨੇ? ਪਹਿਲੀ ਤਾਂ ਗੱਲ ਆ, ਕੰਪਨੀਆਂ ਜਿਹੜਾ ਐਮਿਸ਼ਨ ਸਟੈਂਡਰਡ ਆ, ਉਹਨੂੰ BS4 ਹੋਣ ਤੋਂ ਬਚਾਉਂਦੀਆਂ ਨੇ, ਕਿਉਂਕਿ BS4 ਚ ਇੱਕ ਤਾਂ ਟਰੈਕਟਰ CRD ਹੋ ਜਾਂਦਾ, ਇੱਕ ਉਹਦਾ ਐਮਿਸ਼ਨ ਸਟੈਂਡਰਡ BS4 ਹੋ ਜਾਂਦਾ, ਇੱਕ ਤਾਂ ਖਰਚਾ ਜ਼ਿਆਦਾ ਵੱਧ ਜਾਂਦਾ, ਕੰਪਨੀ ਦੇ ਪੈਸੇ ਵੱਧ ਲੱਗਦੇ ਆ, ਕੰਪੀਟੀਸ਼ਨ ਆ, ਉਹਨੂੰ ਗੇਮ ਨਹੀਂ ਖੇਡਣ ਨੂੰ ਰਹਿੰਦੀ। ਨੰਬਰ 2 ਤੇ ਜਦੋਂ ਜਿਹੜਾ ਹਲੇ ਤੱਕ ਜਿੰਨੇ CRD tractor ਆਏ ਨੇ, ਜ਼ਿਮੀਂਦਾਰਾਂ ਨੇ ਹਲੇ ਇਹਨਾਂ ਨੂੰ ਐਕਸੈਪਟ ਕੀਤਾ ਨਹੀਂ, CRD technology ਨੂੰ, ਕਿਉਂਕਿ ਇਹਦੇ ਲਈ ਜਿਹੜਾ ਐਕਸਪੋਜ਼ਰ ਆ, ਉਹ ਬਹੁਤ ਚਾਹੀਦਾ ਹੈ ਕੰਪਨੀਆਂ ਨੂੰ। ਬਹੁਤ ਕੰਪਨੀਆਂ ਨੇ ਇੰਜਨ ਡਿਜ਼ਾਈਨ ਕਰ ਲਏ, ਪਰ ਬਹੁਤ ਜ਼ਿਆਦਾ ਹਲੇ ਇੰਜਣਾਂ 'ਚ ਟੈਕਨੀਕਲ ਜਿਹੜੇ ਡਿਜ਼ਾਈਨ ਆ, ਉਹ ਫਾਲਟੀ ਹਲੇ ਤੱਕ ਹੈਗਾ। ਜਿਨ੍ਹਾਂ ਕੋਲ ਐਕਸਪੋਜ਼ਰ ਹੈਗਾ ਬਾਹਰਲੀਆਂ ਕੰਪਨੀਆਂ ਕੋਲ, ਉਹਨਾਂ ਦੇ ਇੰਜਣ ਨੇ ਜਿਹੜੇ ਕਿਸੇ ਹੱਦ ਤੱਕ ਬਹੁਤ ਵਧੀਆ ਪਰਫਾਰਮ ਕਰ ਰਹੇ ਨੇ। ਉਹ ਮੈਨੂੰ ਕਈ ਬੰਦੇ ਕਹਿੰਦੇ ਨੇ, ਯਾਰ ਮੈਂ ਤਾਂ ਜਿਹੜਾ ਕੁਝ ਹੈਗਾ ਉਹੀ ਕਹਿਣਾ। ਮੈਂ ਤਾਂ ਇੱਕ ਵੈਸੇ ਮੈਂ ਸੋਚਦਾ ਹੁੰਦਾ, ਕਹਿੰਦਾ वो झूठ भी बोलेंगे, कमाल कर देंगे, मैं सच भी बोलूँगा तो हार जाऊँगा। ਗੱਲ ਤਾਂ ਇਹ ਆ, ਜਿਹੜਾ ਸੱਚ ਹੈ ਉਹਨੂੰ ਮਾਰ ਕੋਈ ਅੱਜ ਦੀ ਥੋੜ੍ਹਾ ਪੈਂਦੀ ਆਈ ਆ, ਇਹ ਤਾਂ ਪਤਾ ਹੀ ਨਹੀਂ ਕਦੀ ਕੁ ਪੈਂਦੀ ਆਈ ਹੈ। ਮਤਲਬ ਮਹਾਰਾਜਾ ਰਣਜੀਤ ਸਿੰਘ ਤੋਂ ਲੈ ਕੇ ਕਿਉਂ ਰਾਜ ਖਤਮ ਹੋਇਆ? ਕਿਉਂਕਿ ਸੱਚ ਤੇ ਖੜ੍ਹਾ ਸੀ। ਮਹਾਰਾਜਾ ਰਿਪੁਦਮਨ ਸਿੰਘ ਵਰਗੇ ਬੰਦੇ ਖਤਮ ਹੀ ਹੋ ਗਏ। ਜਿਹੜੇ ਲੁੱਚੇ ਬੇਈਮਾਨ ਸੀ, ਉਹ ਪਹਿਲਾਂ ਵੀ ਮਹਾਰਾਜੇ, ਉਹ ਅੱਜ ਵੀ ਮਹਾਰਾਜੇ ਆ, ਉਹਨਾਂ ਦੀ ਅੱਜ ਵੀ ਬੱਲੇ ਬੱਲੇ ਆ। ਇਹ ਸੰਸਾਰ ਦੀ ਖੇਡ ਆ, ਇਹਨੂੰ ਮੈਂ ਬਦਲ ਨਹੀਂ ਸਕਦਾ। ਮੈਨੂੰ ਜਿੰਨਾ ਕੁ ਪਤਾ, ਮੈਂ ਉਨੀ ਕੁ ਗੱਲ ਕਰ ਲੈਂਦਾ। ਹਾਂ, ਮੈਂ ਨਾ ਕਿਸੇ ਤੋਂ ਸਰਟੀਫਿਕੇਟ ਲੈਣ ਲਈ ਕਦੇ ਅਪਲਾਈ ਕੀਤਾ ਸੀ, ਨਾ ਮੈਨੂੰ ਸਰਟੀਫਿਕੇਟ ਚਾਹੀਦਾ। ਅਗਲੀ ਗੱਲ ਚੱਲ ਕਰੀਏ, ਜਿਹੜੀਆਂ ਕੰਪਨੀਆਂ ਨੇ ਉਹ ਕਰਦੀਆਂ ਕੀ ਨੇ? ਮੰਨ ਕੇ ਚੱਲੋ ਰੇਟਡ RPM, ਜਿਵੇਂ ਇਹ ਟਰੈਕਟਰ ਆ, ਰੇਟਡ RPM ਹੈਗਾ ਇਹਦਾ 2000, ਇਹਨੂੰ 2000 ਕਰ ਲਿਆ। ਹਾਲਾਂਕਿ ਇਹਦੀ ਜਿਹੜੀ ਬੁਧਨੀ ਦੀ ਰਿਪੋਰਟ ਸੀ, ਉਹਦੇ 'ਚ ਵੀ ਇਹਨਾਂ ਨੇ ਰਿਮਾਰਕਸ ਭੇਜਿਆ ਹੋਇਆ ਸੀ ਕਿ ਸਾਡਾ ਜਿਹੜਾ ਇੰਜਣ ਆ, ਇਹਨੂੰ 1000 ਤੋਂ ਲੈ ਕੇ 2000 ਚੱਕਰਾਂ ਤੱਕ ਡਿਫਰੈਂਟ ਡਿਫਰੈਂਟ RPMs ਤੇ ਇਹਨੂੰ ਟੈਸਟ ਕੀਤਾ ਜਾਵੇ। ਪਰ ਇਹਦਾ ਜਿਹੜੀ ਟੈਸਟ ਰਿਪੋਰਟ ਮਤਲਬ ਨੈਗੇਟਿਵ ਆਈ, ਉਹਦਾ ਰੀਜ਼ਨ ਵੀ ਵੈਸੇ ਇਹੀ ਆ ਕਿਉਂਕਿ ਰੇਟਡ RPM ਤੇ ਪਰਫਾਰਮ ਨਹੀਂ ਕਰਦਾ ਇਹ। ਜਾਂ ਜਿਹੜੇ ਹੁਣ tractor ਇਹ ਬਣਾ ਰਹੇ ਨੇ, ਜਿੱਦਾਂ ਹੁਣ ਸੋਨਾਲੀਕਾ ਆ ਗਿਆ ਜਾਂ 855 ਆ ਗਿਆ ਜਾਂ ਹੋਰ ਜਿੰਨੇ ਇਹਨਾਂ ਨੇ ਰੱਖੇ ਹੋਏ ਨੇ 50 ਪਾਵਰ ਦੇ ਵਿੱਚ ਵਿੱਚ, ਉਹਨਾਂ ਦਾ ਰੇਟਡ RPM ਕੀ ਆ? 2000 ਆ, ਕਿਸੇ ਦਾ 2100 ਆ। ਜਦੋਂ ਉਹਨਾਂ ਦਾ ਟੈਸਟ ਹੁੰਦਾ ਇੰਜਣਾਂ ਦਾ, ਅਗਲਾ ਬੁਧਨੀ ਨੇ ਤਾਂ ਉਹਨੂੰ ਕਰ ਲੈਣਾ ਉਹਨੇ ਤੇ 2000 ਤੇ 2100 ਤੇ ਕਿ ਰੇਟਡ RPM ਤੇ ਹੀ ਆ। ਜਦੋਂ ਰੇਟਡ RPM ਤੇ ਜਾਂਦਾ ਹੈ, ਉਹਦੀ ਜਿਹੜੀ ਹਾਰਸ ਪਾਵਰ ਆ ਉਹ ਜਮਾਂ ਹੀ ਘਟ ਜਾਂਦੀ ਆ ਜਾ ਕੇ ਰੇਟਡ RPM ਤੇ। 50 ਪਾਵਰ ਤੋਂ ਵੀ ਉਹ ਕਿਤੇ ਥੱਲੇ ਚਲਿਆ ਜਾਂਦਾ, ਪਰ ਉਹਦੀ ਜਿਹੜੀ ਟਾਰਕ ਆ, ਟਾਰਕ ਬਹੁਤ ਵੱਧ ਜਾਂਦੀ ਹੈ। ਹੁਣ ਜਿਵੇਂ ਸੋਨਾਲੀਕਾ ਆਇਆ, ਪਾਵਰ 50 ਪਾਵਰ ਤੋਂ ਥੱਲੇ, ਟਾਰਕ 275, ਜਾਨ ਇੰਨੀ ਆ, ਕਿਉਂਕਿ ਬੁੱਧਨੀ ਨੇ ਕੱਲੀ ਪਾਵਰ ਦੇਖਣੀ ਆ। ਜੋ ਬੈਕਅਪ ਟਾਰਕ ਡਿਕਲੇਅਰ ਕਰੀ ਹੋਈ ਆ ਐਪਲੀਕੈਂਟ ਨੇ, ਉਹਨਾਂ ਨੇ ਉਹਦਾ ਹਿਸਾਬ ਲਾ ਲੈਣਾ ਵੀ ਬਹੁਤੀ ਥੱਲੇ ਤਾਂ ਨਹੀਂ, ਹਾਂ ਇਹਦੀ ਹੁਣ ਘਟੀ ਆ, ਉਹਨਾਂ ਨੇ ਰਿਮਾਰਕਸ ਵੀ ਉਹਨਾਂ ਨੂੰ ਭੇਜਿਆ, ਹਾਂ ਭਾਈ ਵੀ ਇਹਦੇ ਲਈ ਕਰੈਕਟਿਵ ਮੈਯਰਸ ਨੇ ਜਿਹੜੇ ਉਹ ਲਏ ਜਾਣ। ਕੰਪਨੀ ਸਿਸਟਮ ਇਹੋ ਜਿਹਾ, ਇੰਜਣ ਦਾ ਜਿਹੜਾ ਡਿਜ਼ਾਈਨ ਆ ਉਹ ਇਹੋ ਜਿਹਾ, ਰੇਟਡ RPM ਤੇ ਉਹ HP ਨਹੀਂ ਸ਼ੋਅ ਕਰਦਾ, ਟਾਰਕ ਸ਼ੋਅ ਕਰ ਦੂਗਾ, ਬੈਕਅਪ ਟਾਰਕ ਸ਼ੋਅ ਕਰ ਦੂਗਾ, ਪਰ ਹਾਰਸ ਪਾਵਰ ਨਹੀਂ ਸ਼ੋਅ ਹੁੰਦੀ ਉੱਥੇ। ਇਸ ਕਰਕੇ ਇੰਜਣ ਆਹ ਤਰੀਕੇ ਨਾਲ ਪਾਸ ਕਰਾਏ ਜਾਂਦੇ ਨੇ। ਪਰ ਬਹੁਤਾ ਵਕਤ ਨਹੀਂ ਇਹਨਾਂ ਨੇ ਹੁਣ ਆਹ ਜਿਹੜਾ ਫੇਜ਼ 2 ਮੈਨੂੰ ਲੱਗਦਾ ਆ ਹੀ ਜਾਣਾ, 30 ਤੋਂ 40 HP ਵਾਲੇ ਵੀ ਹੁਣ ਸਾਰੇ tractor CRD ਕਰਨੇ ਹੀ ਪੈਣੇ ਨੇ ਇਹਨਾਂ ਨੂੰ, ਫੇਰ ਉਹ ਗੇਮ ਹੋ ਜਾਣੀ ਆ ਖਤਮ। ਹੁਣ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਜ਼ਿਮੀਂਦਾਰਾਂ ਕੋਲ ਇੱਕ ਸੁਨਹਿਰੀ ਮੌਕਾ ਹੈ, ਤੁਸੀਂ ਇਹਨਾਂ ਚੀਜ਼ਾਂ ਨੂੰ ਇਗਨੋਰ ਨਾ ਕਰੋ। ਮੈਂ ਇੱਕ ਰਫਲੀ ਗਿਣ ਦਿੰਦਾ, ਸੋਨਾਲੀਕਾ 60 ਜਿਹੜਾ ਆਇਆ ਜਾਂ 4 ਸਿਲੰਡਰ 275 ਬੈਕਅਪ ਟਾਰਕ ਚ 50 ਪਾਵਰ ਤੋਂ ਥੱਲੇ, ਉੱਦਾਂ 65 ਪਾਵਰ ਦਾ tractor in general. Messi ਹੋ ਗਿਆ, 855 ਹੋ ਗਿਆ, 5210 ਹੋ ਗਿਆ। ਹਾਲਾਂਕਿ ਜਿਹੜਾ ਸੋਨਾਲੀਕਾ ਬਹੁਤ ਸਾਰਿਆਂ ਤੋਂ ਉੱਪਰ ਦੀ ਟਾਰਕ ਵਾਲਾ tractor ਆਇਆ। ਇਹ ਕੰਪਨੀਆਂ ਦੀ ਖੇਡ ਹੈ, ਪਰ ਉਹ ਜੋ ਮਰਜ਼ੀ ਖੇਡੀ ਜਾਣ, ਜ਼ਿਮੀਂਦਾਰ ਦਾ ਤਾਂ ਫਾਇਦਾ ਨਾ ਯਾਰ, ਰੇਟ ਰੀਜ਼ਨੇਬਲ ਆ। ਤੁਸੀਂ CRDI ਨਹੀਂ ਲੈਣਾ ਚਾਹੁੰਦੇ ਹੋ, CRDI ਵੀ ਹੈ ਨਹੀਂ, ਸਿੰਪਲ ਸਿਸਟਮ ਆ, ਚੁੱਪ ਕਰਕੇ ਲੈ ਲਓ, ਮਾੜਾ ਕੀ ਆ, ਆਪਾਂ ਨੂੰ ਕੀ ਨੁਕਸਾਨ ਆ? ਉਹ ਹਾਰਸ ਪਾਵਰ ਆਪਾਂ ਨਹੀਂ ਦਿਖਾਉਂਦਾ। ਤੁਸੀਂ ਉਹਨਾਂ ਟਰੈਕਟਰਾਂ 'ਚ ਇੱਕ ਹੋਰ ਗੱਲ ਐਡ ਔਨ ਕਰ ਦਿੰਦੇ, ਜਿਹੜੇ tractor ਉਹ ਪਾਸ ਉਦਾਂ ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ ਕਰਾਏ ਹੋਏ ਆ, ਉਹਨਾਂ ਨੂੰ ਤੁਸੀਂ ਕਦੇ 1500 ਤੇ ਚਲਾ ਕੇ ਦੇਖਿਓ, 1500 1600 ਤੇ ਉਹਨਾਂ ਦੀ ਜਿਹੜੀ ਵੈਲਿਊ ਆ ਉਹ ਹੋਰ ਵੱਧ ਜਾਂਦੀ ਆ, ਬੈਕਅਪ ਟਾਰਕ ਵੀ ਵੱਧ ਜਾਂਦੀ ਆ, ਟਾਰਕ ਵੀ ਵੱਧ ਜਾਂਦੀ ਆ, ਹਾਰਸ ਪਾਵਰ ਵੀ ਵੱਧ ਜਾਂਦੀ ਆ। ਪਰ ਇੱਕ tractor ਦਾ ਡਿਜ਼ਾਈਨ ਹੁੰਦਾ ਕਿ ਉਹ ਇੱਕ ਸਰਟਨ RPM ਤੱਕ ਹੀ ਆਪਣੀ ਹਾਰਸ ਪਾਵਰ ਦਿਖਾਉਂਦਾ। ਇਹ ਹੁਣ ਟੈਕਨੀਕਲ ਗੱਲਾਂ ਨੇ, ਬਹੁਤਾ ਮੈਂ ਓਨਾ ਤਾਂ ਪੜ੍ਹਿਆ ਲਿਖਿਆ ਹੈ ਨਹੀਂ, ਇਹ ਇੰਜੀਨੀਅਰਸ ਨੂੰ ਪਤਾ ਹੈ ਕਿ ਕਿਵੇਂ ਉਹ ਇੰਜਣ ਦਾ ਇਦਾਂ ਡਿਜ਼ਾਈਨ ਤਿਆਰ ਕਰਦੇ ਆ ਕਿ ਉੱਪਰਲੀ ਜਿਹੜੀ ਹਾਈ RPM ਤੇ ਜਾ ਕੇ ਜਿਹੜੇ tractor ਦੀ ਹਾਰਸ ਪਾਵਰ ਆ ਉਹ ਘੱਟ ਸ਼ੋਅ ਕਰਨ ਲੱਗ ਜਾਂਦਾ। ਇਹ ਚੱਕਰ ਆ। ਇਸ ਕਰਕੇ ਸਾਰੀਆਂ ਕੰਪਨੀ ਇੱਧਰ ਨੂੰ ਤੁਰੀਆਂ ਹੋਈਆਂ ਨੇ ਵੀ ਅਸੀਂ ਇੱਕ ਇੱਕ ਦੋ ਦੋ ਰਨਿੰਗ ਮਾਡਲ ਰੱਖੀਏ। ਜਿਵੇਂ ਹੁਣ ਸਵਰਾਜ ਚ ਰਨਿੰਗ ਕੌਣ ਆ? ਮੇਨ ਤਾਂ ਇੱਕੇ tractor ਆ 855, ਉਹਦੇ ਤੇ ਉਹਨਾਂ ਨੇ ਪਹਿਲਾਂ ਹੀ 50 ਤੋਂ ਥੱਲੇ ਰੱਖੀ ਬੈਠੇ ਆ, 5210 ਨੂੰ ਇਦਾਂ ਰੱਖੀ ਬੈਠੇ ਆ, ਸੋਨਾਲੀਕਾ ਹੋ ਗਿਆ, ਮੈਸੀ ਹੋ ਗਿਆ, ਹਾਲੈਂਡ ਹੋ ਗਿਆ, ਸਾਰਿਆਂ ਕੋਲ ਹੀ ਇਦਾਂ ਦੇ ਮਾਡਲ ਹੈਗੇ ਨੇ। ਹਾਂ, ਇਹਨਾਂ ਚੋਂ ਅੱਜ ਦੇ ਜ਼ਮਾਨੇ 'ਚ ਜਿਹੜਾ ਟੌਪ ਚੱਲ ਰਿਹਾ, ਸਭ ਤੋਂ ਉੱਪਰ, ਉਹ ਸੋਨਾਲੀਕਾ 60 ਹੈ, 275 ਦੀ ਬੈਕਅਪ ਟਾਰਕ। ਉਹਦੀ ਆਪਾਂ ਵੀਡੀਓ ਵੀ ਕਰਾਂਗੇ। ਤੇ ਆਹ ਸੀ ਬਸ ਸਾਰਾ ਫੰਡਾ, ਇਹ ਤਰੀਕਾਕਾਰ ਆ। ਹੁਣ ਮੈਨੂੰ ਤੁਸੀਂ ਪੁੱਛਣ ਲੱਗ ਜਾਂਦੇ ਹੋ, ਬਾਈ ਫਿਰ ਇਹ ਕਾਪੀ ਤੇ ਕਿਵੇਂ ਆ? ਭਰਾਵੋ, ਤੁਸੀਂ ਕਾਪੀ ਕੂਪੀ ਤੋਂ ਕੋਈ ਨਹੀਂ ਲੈਣਾ। ਇਹ ਜਿੰਨੇ ਵੀ 50 ਪਾਵਰ 'ਚ ਟਰੈਕਟਰ ਪਾਸ ਕਰਾਏ ਨੇ, ਹੈਗੇ ਹੀ ਯਾਰ 60 ਤੋਂ 65 ਪਾਵਰ ਦੇ ਟਰੈਕਟਰ ਨੇ। ਇਹਨਾਂ 'ਚ ਜ਼ੋਰ ਹੀ ਇੰਨਾ। ਇਹ ਤਾਂ ਕੰਪਨੀ ਦਾ ਆਪਣਾ ਮਤਲਬ ਕਿ ਗੇਮਾਂ ਨੇ, ਉਹ ਪਾਸ ਕਰਾ ਲੈਂਦੀਆਂ ਨੇ, ਪਰ ਜ਼ਿਮੀਂਦਾਰ ਨੂੰ ਤਾਂ ਇਹ 'ਚ ਕੋਈ ਨੁਕਸਾਨ ਨਹੀਂ। ਮੇਰਾ ਤਾਂ ਖਿਆਲ ਹੈ ਜੇ ਤੁਸੀਂ ਅੱਜ ਟਰੈਕਟਰ ਲੈਣਾ ਚਾਹੁੰਦੇ ਹੋ 50 ਤੋਂ 60 ਪਾਵਰ ਦਾ, ਡੈਫੀਨੇਟਲੀ ਤੁਸੀਂ ਕੰਸੀਡਰ ਕਰ ਸਕਦੇ ਹੋ। ਮੈਂ ਤਾਂ ਕਹਿੰਦਾ ਉੱਪਰ ਜਾਣਾ ਹੀ ਨਹੀਂ ਚਾਹੀਦਾ। ਤੇ ਜੇ ਆਪਾਂ ਪਰਫਾਰਮੈਂਸ ਦੇਖੀਏ ਨਾ ਟਰੈਕਟਰਾਂ ਦੀ, ਜਿਹੜੇ ਆ 50 ਦੀ ਕੈਟਾਗਰੀ ਚ ਆਉਂਦੇ ਨੇ, ਜਿਨ੍ਹਾਂ ਦੀ ਆਰਸੀ ਤੇ ਆਪਾਂ 50 ਲਿਖਦੇ ਆ, ਸਾਰਿਆਂ ਨਾਲੋਂ ਹੀ ਵਧੀਆ ਪਰਫਾਰਮੈਂਸ ਹੈ। ਕੋਈ ਟਰੈਕਟਰ ਹੋਣਾ ਹੀ ਨਹੀਂ ਜਿਹਦੀ ਮਤਲਬ ਕਿ ਪਰਫਾਰਮੈਂਸ ਮਾੜੀ ਹੈ, ਜਿੰਨਿਆਂ ਦੀ ਕਾਪੀ ਤੇ 50 ਲਿਖਿਆ ਜਾਂਦਾ। ਮੈਨੂੰ ਲੱਗਦਾ ਹਾਲੇ ਟਰੈਕਟਰ ਹੀ ਸਾਰਿਆਂ ਨਾਲੋਂ ਵਧੀਆ ਉਹ ਨੇ, ਨਾਲੇ ਤਾਂ ਜ਼ਿਮੀਂਦਾਰ ਦੇ ਪੱਖ ਦੇ ਨੇ, ਨਾਲੇ ਰੇਟ ਰੀਜ਼ਨੇਬਲ ਆ। ਆਪਾਂ ਨੇ ਲੈਣਾ ਕੀ ਆ CRDI ਤੋਂ, ਨਾਲੇ ਹੋਰਾਂ ਤੋਂ। ਹਾਂ, ਜੇ ਤੁਸੀਂ ਹਾਇਰ HP 'ਚ ਜਾਣਾ ਚਾਹੁੰਦੇ ਹੋ, ਤੁਹਾਨੂੰ 70 70 ਤੋਂ ਉੱਪਰ ਚਾਹੀਦਾ ਟਰੈਕਟਰ, ਤਾਂ ਲੈ ਲਓ ਕਾਮਨ ਰੇਲ, ਇਹ ਵੀ ਮਾੜਾ ਨਹੀਂ। ਸਮਝਦੇ ਹੋ ਗੱਲ? ਐਵੇਂ ਇਹ ਤਾਂ ਸਾਰੇ ਤਰੀਕੇ ਨੇ ਕੰਪਨੀਆਂ ਦੇ, ਇਹਨਾਂ ਵੱਲ ਬਾਹਲਾ ਨਾ ਸੋਚਿਆ ਕਰੋ। ਤੁਸੀਂ ਟਰੈਕਟਰ ਦੀ ਪਰਫਾਰਮੈਂਸ ਦੇਖੋ, ਤੁਹਾਡਾ ਕੰਮ ਦਿੰਦਾ, ਗੱਲ ਖਤਮ। ਆਪਾਂ ਨੇ ਲੈਣਾ ਹੀ ਕੀ ਆ ਬਹੁਤੀ ਪਾਵਰ ਲਾ ਕੇ, ਬਹੁਤਾ ਜ਼ੋਰ ਜਲਵਾ ਲਾ ਕੇ? ਠੀਕ ਹੈ ਜੀ, ਇਹ ਹੈਗਾ ਸਿਸਟਮ। ਇਸ ਕਰਕੇ ਕਾਪੀ ਤੇ 49 ਪਾਵਰ ਆ ਜਾਂਦੀ ਆ। ਵੱਧ RPM ਤੇ ਜਾ ਕੇ ਉਹਨਾਂ ਦੀ ਪਰਫਾਰਮੈਂਸ ਹੀ ਹੈ ਨਹੀਂ ਇੰਜਣਾਂ ਦੀ। ਉਹ ਲੱਗ ਜਾਂਦੇ ਆ ਟੈਸਟ ਕਰਨ 2100, 2200 ਤੇ, HP ਉਹ ਮਰ ਜਾਂਦੀ ਆ ਉੱਥੇ ਜਾ ਕੇ, ਸਮਝਦੇ ਹੋ? ਤੇ ਜੇ ਉਹਨਾਂ ਨੂੰ 1500 ਤੇ ਚਲਾਇਆ ਜਾਵੇ, ਉੱਥੇ HP ਵੀ ਪੂਰੀ ਆ, ਬੈਕਅਪ ਟਾਰਕ ਵੀ ਪੂਰੀ ਆ, ਜਿਹੜੀ ਟੋਟਲ ਨਿਊਟਨ ਮੀਟਰ ਚ ਟਾਰਕ ਆ ਉਹ ਵੀ ਪੂਰੀ ਆ। ਸੋ ਇਹ ਸੀ ਟਰੈਕਟਰਾਂ ਤੇ ਜਿਨ੍ਹਾਂ ਤੇ 49 ਪਾਵਰ ਲਿਖਿਆ ਜਾਂਦਾ ਉਹਨਾਂ ਦੀ ਵੀਡੀਓ। ਮੇਰਾ ਖਿਆਲ ਹੈ ਚੰਗੀ ਲੱਗੀ ਹੋਊਗੀ। ਸ਼ੇਅਰ ਤਾਂ ਕਰਿਓ ਜੇ ਚੰਗੀ ਲੱਗਦੀ ਹੈ, ਨਹੀਂ ਬਿਲਕੁਲ ਨਾ ਕਰਿਓ। ਨਾ ਮੈਂ ਹਾੜੇ ਜਿਹੇ ਕੱਢਣੇ ਨੇ, ਨਾ ਮੈਨੂੰ ਕੱਢਣ ਦੀ ਆਦਤ ਹੈ। ਆਪਾਂ ਤਾਂ ਮੋਰੈਲਿਟੀ ਤੇ ਜ਼ਿੰਦਗੀ ਜਿਊਈ ਆ, ਮੋਰੈਲਿਟੀ ਤੇ ਜਿਉਣੀ ਆ। ਸਤਿ ਸ੍ਰੀ ਅਕਾਲ ਸਰ, thank you.